ਇੱਕ ਇਹਨਾਂ ਦੀ ਜਿਹੜੀ ਦੇਖੋ 5-6 ਸਾਲ ਹੋ ਗਏ ਵੀ ਜੀ ਇਹਨਾਂ ਨੂੰ ਟਰਾਈ ਕਰਦੇ ਨੂੰ, ਕਿਹੜੇ ਕਿਹੜੇ ਸ਼ਹਿਰਾਂ ਦੇ ਏਜੰਟਸ ਨਾਲ ਤੁਸੀਂ ਲਾਈਕ ਹੁਣ ਤੱਕ ਕਰ ਚੁੱਕੇ ਹੋ?
ਕਾਫੀ, ਮਤਲਬ ਅੰਮ੍ਰਿਤਸਰ ਤੋਂ ਵੀ ਕਾਫੀ ਸੀ, ਜਲੰਧਰ ਵੀ ਸੀ ਅਤੇ ਲੁਧਿਆਣੇ ਤੋਂ ਵੀ ਸੀ, ਪੁਰਤਗਾਲ ਦਾ ਵੀ ਟਰਾਈ ਕੀਤਾ ਸੀ।
ਉਹ ਆਪਾਂ ਪੁਰਤਗਾਲ ਦਾ ਵੀ ਟਰਾਈ ਕੀਤਾ ਸੀ ਵੀ ਜੀ ਲੁਧਿਆਣੇ ਵਾਲੇ ਪਾਸੇ। ਮੈਂ ਅਗੇਨ ਮੈਨੂੰ ਲੱਗਦਾ ਇਹ ਹੈਗੇ ਤਾਂ ਉਹੀ ਸਮੁੰਦਰਾ ਪਾਰ।
ਹਾਂਜੀ।
ਤੇ ਅਗੇਨ ਉਹਨਾਂ ਤੋਂ ਵੀ ਵਿੱਚ ਹੱਥੇ ਚੜੇ ਹੋਏ ਬੰਦੇ ਖਰਾਬ ਹੋਏ ਹੋਏ ਗੱਲਾਂ ਤੋਂ ਅਸੀਂ ਉਸ ਤੋਂ ਬਾਅਦ ਇਹਨਾਂ ਦੀ ਇਮੀਗ੍ਰੇਸ਼ਨ ਹਿਸਟਰੀ ਨੂੰ ਸੰਭਾਲਿਆ ਹੈ। 5-6 ਸਾਲ ਤੋਂ ਜਿਹੜੀ ਹੁਣ ਤੱਕ ਇਹ ਟਰਾਈ ਕਰ ਰਹੇ ਸੀਗੇ, ਪਹਿਲੇ ਦਿਨ ਹੀ ਮੈਂ ਤੁਹਾਨੂੰ ਵੀ ਜੀ ਕਹਿ ਤਾ ਸੀਗਾ ਕਿ ਸ਼ੋਰਿਟੀ ਸਾਨੂੰ ਫਾਈਲ ਤੇ ਇੰਨੀ ਕੁ ਗਰੰਟੀ ਹੈਗੀ ਸਾਡਾ ਕਿ ਵੀਜ਼ਾ ਪਤਾ ਲਿਆ ਕੇ ਤੁਹਾਨੂੰ ਦਿਖਾਈ ਦੇਵਾਂਗੇ।
ਹਾਂਜੀ। ਹਾਂਜੀ ਸਰ।
ਤੇ ਉਹ ਗੱਲ ਤੇ ਖੜੇ ਉਤਰੇ ਅਸੀਂ।
ਹਾਂਜੀ ਸਰ, ਪੂਰੇ ਖੜੇ।
ਇੰਨਾ ਕੁਝ ਤੁਸੀਂ ਵੇਖਿਆ ਵੀ ਜੀ 5-6 ਸਾਲ ਤੋਂ ਦੇਖੋ ਤੁਸੀਂ ਟਰਾਈ ਕਰ ਰਹੇ ਹੋ, ਲਾਸਟ ਇੱਕ ਜਿਹੜਾ ਤੁਹਾਡਾ ਪੁਰਤਗਾਲ ਐਕਸਪੀਰੀਅੰਸ ਉਹ ਬਹੁਤ ਖਰਾਬ ਹੋਇਆ, ਪੈਸੇ ਵੀ ਖਰਾਬ ਹੋਏ ਉੱਧਰ ਤਾਂ, ਠੀਕ ਹੈ।
ਹਾਂਜੀ। ਹਾਂਜੀ, ਪੈਸੇ ਵੀ ਖਰਾਬ ਹੋਏ। ਹਾਂਜੀ।
ਉਸ ਤੋਂ ਬਾਅਦ ਵੀ ਜੀ ਤੁਸੀਂ ਮੇਰੇ ਕੋਲੇ ਪਹਿਲੇ ਦਿਨ ਟੇਬਲ ਤੇ ਬੈਠ ਕੇ ਤੁਸੀਂ ਐਡਵਾਂਸ ਮੈਨੂੰ ਦਿੱਤਾ, ਵਿਸ਼ਵਾਸ ਬਣ ਗਿਆ ਸਾਡੇ ਤੇ।
ਹਾਂਜੀ। ਹਾਂਜੀ ਸਰ, ਵਿਸ਼ਵਾਸ ਸੀ ਤਾਂ ਹੀ ਆਏ ਤੁਹਾਡੇ ਕੋਲ ਐਡੀ ਦੂਰ।
ਵਿਸ਼ਵਾਸ ਸੀ ਤਾਂ ਹੀ ਆਇਆ Navam, ਜੋ ਕਿ ਇੱਕ ਵਿਸ਼ਵਾਸ ਦਾ ਨਾਮ ਵਿੱਚ ਬਣਿਆ ਹੋਇਆ ਹੈਗਾ ਮਾਰਕੀਟ ਵਿੱਚ ਵੀ। ਅਗੇਨ ਸ਼ੈਨਗਨ ਲੋ ਜੀ, ਵੀਜ਼ਾ ਦੀ ਝੜੀ ਵਿੱਚ ਅੱਜ ਇੱਕ ਹੋਰ ਜਣੇ ਦਾ ਨੰਬਰ ਆ ਚੁੱਕਾ ਹੈ ਕਿ ਤੁਸੀਂ ਵੇਖੋਗੇ ਜੀ ਇਹ ਕਿਹੜੇ ਸ਼ਹਿਰ ਤੋਂ ਜੁੜੇ ਨੇ, ਕੀ ਇਹਨਾਂ ਦਾ ਸਾਡਾ ਐਕਸਪੀਰੀਅੰਸ ਰਿਹਾ ਹੈਗਾ। ਹਾਂਜੀ, ਕੀ ਨਾਮ ਹੈ ਵੀਰ ਜੀ ਤੁਹਾਡਾ?
ਹਰਪਾਲ ਸਿੰਘ।
ਹਰਪਾਲ ਸਿੰਘ, ਕਿਹੜੇ ਸ਼ਹਿਰ ਤੋਂ ਜੁੜੇ ਵੀਰ ਜੀ?
ਤਰਨਤਾਰਨ ਸਾਹਿਬ ਤੋਂ ਜੀ।
ਤਰਨ ਤਾਰਨ ਸਾਹਿਬ। ਇਹ ਲਗਭਗ ਇੱਥੋਂ ਕਿੰਨੇ ਕਿਲੋਮੀਟਰ ਦੂਰ ਪੈ ਗਏ ਇਹ?
220 ਕੁ ਕਿਲੋਮੀਟਰ ਪੈ
220 ਕਿਲੋਮੀਟਰ ਦੂਰ ਪੈ ਗਏ ਵੀਰ ਜੀ। 220 ਕਿਲੋਮੀਟਰ ਦੂਰ ਆ ਕੇ ਸਾਡੇ ਕੋਲ ਇਹਨਾਂ ਦਾ ਵੀਜ਼ਾ ਅਪਲਾਈ ਕੀਤਾ ਸੀਗਾ, ਉਹ ਵੀਜ਼ਾ ਸਕਸੈਸਫੁਲ Navam ਵਾਲੇ ਨੇ ਵੀਰ ਜੀ ਇਹਨਾਂ ਨੂੰ ਕਰਕੇ ਦਿਖਾਇਆ ਹੈਗਾ ਹੈ। ਸ਼ੈਨਗਨ ਸਲੋਵਾਕੀਆ ਵਰਕ ਵੀਜ਼ਾ ਸੁਪਨਾ ਲੈ ਕੇ ਆਏ ਸੀਗੇ, ਸ਼ੈਨਗਨ ਸਲੋਵਾਕੀਆ ਵਰਕ ਵੀਜ਼ਾ ਲੈ ਕੇ ਚੱਲੇ ਹੈਗੇ ਨੇ। ਹਰਪਾਲ ਸਿੰਘ ਜੀ, ਜੇਕਰ ਆਪਾਂ ਗੱਲ ਕਰੀਏ ਤੁਹਾਡੀ ਲਾਈਕ ਇਮੀਗ੍ਰੇਸ਼ਨ ਹਿਸਟਰੀ ਵਿੱਚ ਲਾਈਕ ਕੀ ਤੁਹਾਡੇ ਕੋਲੇ ਕਿਵੇਂ ਦੀ ਰਹੀ ਤੁਹਾਡੀ?
ਸਰ, ਅੱਜ ਤੋਂ 5-6 ਸਾਲ ਮਤਲਬ ਖਰਾਬ ਹੀ ਹੋਏ। ਪਹਿਲਾਂ ਕਾਫੀ ਏਜੰਟਾਂ ਕੋਲ ਟਰਾਈ ਕੀਤਾ ਸੀ, ਬਟ ਨਹੀਂ ਹੋਇਆ। ਤੁਹਾਡੇ ਕੋਲ ਆਏ, ਫਿਰ ਤੁਸੀਂ ਵਿਸ਼ਵਾਸ ਦਵਾਇਆ।
ਕੰਮ ਬਣ ਗਿਆ ਫਿਰ ਆਪਣਾ।
ਹਾਂਜੀ।
ਇੱਕ ਇਹਨਾਂ ਦੀ ਜਿਹੜੀ ਦੇਖੋ 5-6 ਸਾਲ ਹੋ ਗਏ ਵੀ ਜੀ ਇਹਨਾਂ ਨੂੰ ਟਰਾਈ ਕਰਦੇ ਨੂੰ, ਕਿਹੜੇ ਕਿਹੜੇ ਸ਼ਹਿਰਾਂ ਦੇ ਏਜੰਟਸ ਨਾਲ ਤੁਸੀਂ ਲਾਈਕ ਹੁਣ ਤੱਕ ਕਰ ਚੁੱਕੇ ਹੋ?
ਕਾਫੀ, ਮਤਲਬ ਅੰਮ੍ਰਿਤਸਰ ਤੋਂ ਵੀ ਕਾਫੀ ਸੀ, ਜਲੰਧਰ ਵੀ ਸੀ ਅਤੇ ਲੁਧਿਆਣੇ ਤੋਂ ਵੀ ਸੀ, ਪੁਰਤਗਾਲ ਦਾ ਵੀ ਟਰਾਈ ਕੀਤਾ ਸੀ।
ਉਹ ਆਪਾਂ ਪੁਰਤਗਾਲ ਦਾ ਵੀ ਟਰਾਈ ਕੀਤਾ ਸੀ ਵੀ ਜੀ ਲੁਧਿਆਣੇ ਵਾਲੇ ਪਾਸੇ। ਮੈਂ ਅਗੇਨ ਮੈਨੂੰ ਲੱਗਦਾ ਇਹ ਹੈਗੇ ਤਾਂ ਉਹੀ ਸਮੁੰਦਰਾ ਪਾਰ।
ਹਾਂਜੀ।
ਤੇ ਅਗੇਨ ਉਹਨਾਂ ਤੋਂ ਵੀ ਵਿੱਚ ਹੱਥੇ ਚੜੇ ਹੋਏ ਬੰਦੇ ਖਰਾਬ ਹੋਏ ਹੋਏ ਗੱਲਾਂ ਤੋਂ ਅਸੀਂ ਉਸ ਤੋਂ ਬਾਅਦ ਇਹਨਾਂ ਦੀ ਇਮੀਗ੍ਰੇਸ਼ਨ ਹਿਸਟਰੀ ਨੂੰ ਸੰਭਾਲਿਆ ਹੈ। 5-6 ਸਾਲ ਤੋਂ ਜਿਹੜੀ ਹੁਣ ਤੱਕ ਇਹ ਟਰਾਈ ਕਰ ਰਹੇ ਸੀਗੇ, ਪਹਿਲੇ ਦਿਨ ਹੀ ਮੈਂ ਤੁਹਾਨੂੰ ਵੀ ਜੀ ਕਹਿ ਤਾ ਸੀਗਾ ਕਿ ਸ਼ੋਰਿਟੀ ਸਾਨੂੰ ਫਾਈਲ ਤੇ ਇੰਨੀ ਕੁ ਗਰੰਟੀ ਹੈਗੀ ਸਾਡਾ ਕਿ ਵੀਜ਼ਾ ਪਤਾ ਲਿਆ ਕੇ ਤੁਹਾਨੂੰ ਦਿਖਾਈ ਦੇਵਾਂਗੇ।
ਹਾਂਜੀ। ਹਾਂਜੀ ਸਰ।
ਤੇ ਉਹ ਗੱਲ ਤੇ ਖੜੇ ਉਤਰੇ ਅਸੀਂ।
ਹਾਂਜੀ ਸਰ, ਪੂਰੇ ਖੜੇ।
ਇੰਨਾ ਕੁਝ ਤੁਸੀਂ ਵੇਖਿਆ ਵੀ ਜੀ 5-6 ਸਾਲ ਤੋਂ ਦੇਖੋ ਤੁਸੀਂ ਟਰਾਈ ਕਰ ਰਹੇ ਹੋ, ਲਾਸਟ ਇੱਕ ਜਿਹੜਾ ਤੁਹਾਡਾ ਪੁਰਤਗਾਲ ਐਕਸਪੀਰੀਅੰਸ ਉਹ ਬਹੁਤ ਖਰਾਬ ਹੋਇਆ, ਪੈਸੇ ਵੀ ਖਰਾਬ ਹੋਏ ਉੱਧਰ ਤਾਂ, ਠੀਕ ਹੈ।
ਹਾਂਜੀ। ਹਾਂਜੀ, ਪੈਸੇ ਵੀ ਖਰਾਬ ਹੋਏ। ਹਾਂਜੀ।
ਉਸ ਤੋਂ ਬਾਅਦ ਵੀ ਜੀ ਤੁਸੀਂ ਮੇਰੇ ਕੋਲੇ ਪਹਿਲੇ ਦਿਨ ਟੇਬਲ ਤੇ ਬੈਠ ਕੇ ਤੁਸੀਂ ਐਡਵਾਂਸ ਮੈਨੂੰ ਦਿੱਤਾ, ਵਿਸ਼ਵਾਸ ਬਣ ਗਿਆ ਸਾਡੇ ਤੇ।
ਹਾਂਜੀ। ਹਾਂਜੀ ਸਰ, ਵਿਸ਼ਵਾਸ ਸੀ ਤਾਂ ਹੀ ਆਏ ਤੁਹਾਡੇ ਕੋਲ ਐਡੀ ਦੂਰ।
ਵਿਸ਼ਵਾਸ ਸੀ ਤਾਂ ਹੀ ਆਇਆ Navam, ਜੋ ਕਿ ਇੱਕ ਵਿਸ਼ਵਾਸ ਦਾ ਨਾਮ ਵਿੱਚ ਬਣਿਆ ਹੋਇਆ ਹੈਗਾ ਮਾਰਕੀਟ ਵਿੱਚ ਵੀ। ਅਗੇਨ ਸ਼ੈਨਗਨ ਸਲੋਵਾਕੀਆ ਵਰਕ ਵੀਜ਼ੇ ਵਿੱਚ ਤੁਸੀਂ ਕੰਮ ਕਰਵਾਉਣਾ ਚਾਹ ਰਹੇ ਹੈਗੇ ਹੋ, ਇਹਨਾਂ ਵਾਂਗੂ ਹੀ ਤੁਹਾਡਾ ਵੀ ਕੰਮ ਕਰਕੇ ਦਿੱਤਾ ਜਾ ਸਕਦਾ ਹੈਗਾ। ਲੋ ਜੀ, ਕੰਗ੍ਰੈਚੁਲੇਸ਼ਨਸ ਤੁਹਾਡੀ, Visa ਤੁਹਾਡਾ ਆ ਚੁੱਕਿਆ, ਬਾਹਰ ਜਾਣ ਦੇ ਸੁਪਨੇ ਜਿਹੜੇ ਤੁਹਾਡੇ ਸੀਗੇ ਹੁਣ ਪੂਰੇ ਹੋ ਚੁੱਕੇ ਆ।
Thank you sir.
ਵੀ ਜੀ Navam ਵਾਲੇ ਦੇ ਕੰਮ ਨੇ ਪੱਕੇ, ਕੋਈ ਸਾਡੀ ਕੰਪਨੀਆਂ ਨੇ ਵੱਡੀਆਂ ਤੇ ਤੁਹਾਡੇ ਵੀਜ਼ਿਆਂ ਦੇ ਠੱਪੇ ਗਰੰਟੀਆਂ ਨਾਲ Navam ਵਾਲੇ ਵੀਜ਼ੇ ਲਵਾ ਕੇ ਦੇ ਹੀ ਦੇਣਗੇ। ਤੁਸੀਂ ਸਾਡੇ ਸਰ ਆਫਿਸ ਵਿਜ਼ਿਟ ਕਰਨਾ, ਬਾਹਰ ਜਾਣ ਦੇ ਸੁਪਨੇ ਬਾਕੀ ਅਸੀਂ ਪੂਰੇ ਕਰਕੇ ਦੇਵਾਂਗੇ ਜੀ। ਸਤਿ ਸ਼੍ਰੀ ਅਕਾਲ।